ਭਾਈ ਅੰਮ੍ਰਿਤਪਾਲ ਸਿੰਘ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਆਜ਼ਾਦ ਤੌਰ ਤੇ ਉਹ ਜਿੱਤ ਕੇ ਗਏ ਨੇ ਖਡੂਰ ਸਾਹਿਬ ਤੋਂ, ਉਹਨਾਂ ਨੂੰ ਪਾਰਲੀਮੈਂਟ ਮੈਂਬਰ ਤੋਂ NSA ਹਟਾ ਕੇ ਤੇ ਉਹਦੇ ਸਾਥੀਆਂ ਤੇ ਉਹਨੂੰ ਤੁਰੰਤ ਰਿਹਾ ਕਰਕੇ ਉਹਨਾਂ ਨੂੰ ਸਹੁੰ ਚੁਕਾਈ ਜਾਵੇ। ਰਵਨੀਤ ਬਿੱਟੂ ਜੀ ਹੈ, ਜੇ ਹਰਿਆ ਬੰਦਾ ਵਜ਼ੀਰ ਬਣ ਸਕਦਾ ਹੈ, ਫਿਰ ਜਿੱਤਿਆ ਹੋਇਆ ਬੰਦਾ ਉਹ ਕਿਉਂ ਨਹੀਂ ਆਪਦੀ ਸਹੁੰ ਚੱਕ ਸਕਦਾ? ਜਿਨ੍ਹਾਂ ਦਾ ਦਰਬਾਰ ਸਾਹਿਬ ਢਾਇਆ ਗਿਆ, ਗਲਾਂ 'ਚ ਟਾਇਰ ਪਾਏ ਗਏ, ਜੇਲ੍ਹਾਂ 'ਚ ਗਏ ਆ, ਫਾਂਸੀਆਂ ਤੇ ਚੜ੍ਹੇ, ਚਰਖੜੀਆਂ ਤੇ ਚੜ੍ਹੇ ਗਏ ਆ ਤੇ ਸਰਸਮ ਧੱਕਾ ਕੀਤਾ, 750 ਕਿਸਾਨਾਂ ਦੀਆਂ ਜਾਨਾਂ ਲੈ ਲਈਆਂ ਤੇ ਉਹ ਤਾਂ ਕਹਿੰਦੇ ਹਾਰਡ ਲਾਈਨਰ ਹੈ। ਮੈਂ ਅਮਰੀਕਾ, ਕੈਨੇਡਾ, ਜਰਮਨ, ਫਰਾਂਸ ਸਾਰਿਆਂ ਨੂੰ ਕਹਿਣਾ ਤੇ ਦਖਲਅੰਦਾਜ਼ੀ ਦੇ ਕੇ National Human Rights Commission, Amnesty International, ਸਾਰੀਆਂ ਜਥੇਬੰਦੀਆਂ ਆਵਾਜ਼ ਉਠਾਉਣ ਕਿ ਅੰਮ੍ਰਿਤਪਾਲ ਉਹ ਰਿਹਾ ਹੋਣ ਤੇ ਭਾਈ ਸਰਬਜੀਤ ਸਿੰਘ ਜੀ ਨੇ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖੀ ਆ, ਉਹ ਪੰਥ ਤੇ ਕੌਮ ਦੀ ਗੱਲ ਇੰਡੀਅਨ ਪਾਰਲੀਮੈਂਟ ਦੇ ਵਿੱਚ ਕਰਨ।
ਅੰਮ੍ਰਿਤਪਾਲ ਭਾਈ ਸਾਹਿਬ ਨੂੰ ਰੱਖਣ ਦਾ ਇਹੀ ਕਾਰਨ ਹੈ ਵੀ ਜਿਹੜੀ ਸਿੱਖਾਂ ਦੀ ਦਲੇਰੀ ਖਤਮ ਕੀਤੀ ਜਾ ਸਕੇ, ਸਿੱਖ ਕੌਮ ਨੂੰ ਖਤਮ ਕੀਤਾ ਜਾ ਸਕੇ, ਪਰ ਇਹ ਸੈਂਟਰ ਗਵਰਨਮੈਂਟ ਭੁੱਲ ਚੁੱਕੀ ਹੈ।
ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਅੱਜ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਜੋ ਮੁਖੀ ਆ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਨੇ। ਕੀ ਸਰ, ਅੱਜ ਦਿੱਲੀ ਪਹੁੰਚੇ ਹੋ, ਮੰਗ ਪੱਤਰ ਦਿੱਤਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੂੰ? ਕੀ ਹੂੰ
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਸਮੁੱਚੀ ਜਥੇਬੰਦੀ, ਮੇਰੇ ਨਾਲ ਮੇਰੇ ਜਨਰਲ ਸੈਕਟਰੀ ਸੁਖਚੈਨ ਸਿੰਘ ਅਤਲਾ ਜੀ ਆਏ ਨੇ, ਮੇਰੇ ਨਾਲ ਸੀਨੀਅਰ ਐਡਵੋਕੇਟ ਲਖਨਪਾਲ ਜੀ ਆਏ ਨੇ, ਮੇਰੇ ਨਾਲ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਲਖਵੀਰ ਸਿੰਘ ਜੀ ਸੌਂਟੀ ਸਾਹਿਬ ਆਏ ਨੇ, ਮੇਰੇ ਨਾਲ ਬੀਬੀ ਇਸਤਰੀ ਦਲ ਦੀ ਨਿਰਮਲ ਕੋਹਲੀ ਜੀ ਆਏ ਨੇ, ਮੇਰੇ ਨਾਲ ਆਪਣੇ ਭੁਪਿੰਦਰ ਸਿੰਘ ਮਸਿੰਗਨ ਜਿਹੜੇ PAC ਦੇ ਮੈਂਬਰ ਆ, ਸੀਨੀਅਰ ਬੰਦੇ ਸਾਡੇ, ਉਹ ਆਏ ਨੇ, ਜਗਦੇਵ ਸਿੰਘ ਜੀ ਰਾਏਪੁਰ ਸਾਹਿਬ ਜਿਹੜੇ ਸਾਬਕਾ ਸਰਵਿਸਮੈਨ ਦੇ ਮਾਲਵਾ ਜ਼ੋਨ ਦੇ ਸਾਡੇ ਪ੍ਰੈਜ਼ੀਡੈਂਟ ਨੇ, ਤੇ ਭਾਦੜਾ ਜੀ ਜੈ ਸਿੰਘ ਜੀ ਆਏ ਹੋਏ ਨੇ। ਇਹ ਸਾਡਾ ਟੋਟਲ ਜਿਹੜਾ 12 ਮੈਂਬਰੀ ਵਫਦ ਰਾਸ਼ਟਰਪਤੀ ਦੇ ਕੋਲ ਰਕਾਬਗੰਜ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਕੇ ਫਰਿਆਦ ਕਰਕੇ ਗਿਆ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਫਰਿਆਦ ਗੁਰੂ ਗ੍ਰੰਥ ਸਾਹਿਬ ਅੱਗੇ ਕਰਕੇ ਗਏ ਹਾਂ ਕਿ ਸਾਡਾ ਇੰਡੀਆ ਦੀ ਜਿਹੜੀ ਪ੍ਰੈਜ਼ੀਡੈਂਟ ਹੈ ਜਿਹੜੀ ਦ੍ਰੋਪਦੀ ਮੁਰਮੂ, ਉਹਨਾਂ ਨੂੰ ਅਸੀਂ ਮੰਗ ਪੱਤਰ ਭੇਜਿਆ ਤੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਆਜ਼ਾਦ ਤੌਰ ਤੇ ਉਹ ਜਿੱਤ ਕੇ ਗਏ ਨੇ ਖਡੂਰ ਸਾਹਿਬ ਤੋਂ, ਉਹਨਾਂ ਨੂੰ ਪਾਰਲੀਮੈਂਟ ਮੈਂਬਰ ਤੋਂ NSA ਹਟਾ ਕੇ ਤੇ ਉਹਦੇ ਸਾਥੀਆਂ ਤੇ ਉਹਨੂੰ ਤੁਰੰਤ ਰਿਹਾ ਕਰਕੇ ਉਹਨਾਂ ਨੂੰ ਸਹੁੰ ਚੁਕਾਈ ਜਾਵੇ। ਅਸੀਂ ਕਹਿੰਦੇ ਜੇਕਰ ਸੰਜੇ ਸਿੰਘ ਇੱਕ MLA, MP, ਰਾਜ ਸਭਾ ਦਾ ਮੈਂਬਰ ਬਣਦਾ ਹੈ ਤੇ ਉਹਦਾ ਪ੍ਰਬੰਧ ਕੀਤਾ ਜਾਂਦਾ ਕਿ ਉਹਨੂੰ ਸਹੁੰ ਚੁਕਾਈ ਜਾਂਦੀ ਹੈ, ਤੇ ਜੇਕਰ ਆਪਾਂ ਸੋਚੀਏ, ਇੱਕ ਰਵਨੀਤ ਬਿੱਟੂ ਜੀ ਹੈ, ਜੇ ਹਰਿਆ ਬੰਦਾ ਵਜ਼ੀਰ ਬਣ ਸਕਦਾ ਹੈ, ਫਿਰ ਜਿੱਤਿਆ ਹੋਇਆ ਬੰਦਾ ਉਹ ਕਿਉਂ ਨਹੀਂ ਆਪਦੀ ਸਹੁੰ ਚੱਕ ਸਕਦਾ?
ਹੂੰ
ਇਸ ਕਰਕੇ ਉਹਨੂੰ ਤੁਰੰਤ ਸਹੁੰ ਚੁਕਾਉਣੀ ਚਾਹੀਦੀ ਹੈ। ਜਦੋਂ ਸਾਡੀ ਗੱਲ ਪ੍ਰਧਾਨ ਮੰਤਰੀ ਨੇ ਗੱਲ ਨਹੀਂ ਸੁਣੀ, ਰਾਸ਼ਟਰਪਤੀ ਨੇ ਗੱਲ ਹੀ ਨਹੀਂ ਸੁਣੀ, ਮੁੱਖ ਮੰਤਰੀ ਨੇ ਗੱਲ ਹੀ ਨਹੀਂ ਸੁਣੀ, MLA ਨੇ ਗੱਲ ਨਹੀਂ ਸੁਣੀ, ਹਾਈ ਕੋਰਟ ਸੁਪਰੀਮ ਕੋਰਟ ਨੇ ਗੱਲ ਨਹੀਂ ਸੁਣੀ, ਤੇ ਫਿਰ ਆਰਟੀਕਲ 14(19 ਦੇ ਮੁਤਾਬਕ ਸਾਡਾ ਰਾਈਟ ਸੀ ਧਰਨਾ, ਮੁਜ਼ਾਹਰਾ, ਸੜਕਾਂ ਜਾਮ ਕੀਤੀਆਂ ਪੀਸਫੁਲੀ, ਤੇ ਉਸ ਤੋਂ ਬਾਅਦ ਜਮਹੂਰੀਅਤ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਉਹ ਜਿੱਤ ਕੇ ਬਣ ਗਏ ਆ। ਇੱਕ ਪਾਸੇ NSA ਲਾ ਕੇ ਸਾਨੂੰ ਉਹ ਗਲਤ ਸਾਬਤ ਕਰਨਾ ਚਾਹੁੰਦੇ ਸੀ, ਪਰ Punjab ਤੇ ਖਡੂਰ ਸਾਹਿਬ ਦੇ ਲੋਕਾਂ ਨੇ ਇਸ ਕਰਕੇ ਜਿਹੜੀ ਸਰਕਾਰ ਸੀ ਉਹਨੇ ਅੱਤਵਾਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ 'ਚ ਸਿੱਟਿਆ। ਅੰਮ੍ਰਿਤਪਾਲ ਦੇ ਘਰੋਂ ਨਾ ਬੰਬ ਮਿਲਿਆ, ਨਾ ਤੋਪ ਮਿਲੀ, ਨਾ ਕੋਈ ਸੰਗੀਨ ਕੀਤਾ, ਨਾ ਪਰਮਾਣੂ ਮਿਲਿਆ। ਉਹਦੇ ਘਰੋਂ ਮਿਲੇ ਜ਼ਰੂਰ ਹੈ, ਪੰਜ ਕਕਾਰ ਮਿਲਿਆ, ਕੰਘਾ, ਕੜਾ, ਕੱਛਾ, ਕਿਰਪਾਨ, ਸਾਰੇ ਕਛਹਿਰੇ ਮਿਲੇ ਆ ਇੱਥੇ, ਉਹ ਤਾਂ ਉਹਨਾਂ ਦੇ ਘਰੋਂ ਮਿਲੇ ਆ, ਤੇ ਉਹ ਤਾਂ ਸਾਡਾ ਬੁਨਿਆਦੀ ਹੱਕ ਹੈ, ਉਹਦੇ ਤੇ ਕੋਈ ਸਗੂਨ ਜੁਰਮ ਹੀ ਕੋਈ ਨਹੀਂ, ਉਹ ਸਾਬਤ ਕਰਨ ਨੂੰ ਜੇਲ੍ਹ ਦੇ ਵਿੱਚ ਰੱਖਿਆ ਕਿਉਂ? ਇਸ ਪਾਸੇ ਨਿਖੇੜਾ ਕਰਤਾ। ਇੱਕ ਪਾਸੇ ਤਾਂ ਉਹਨੂੰ ਅੰਦਰ ਰੱਖਣ ਵਾਲੇ ਸੀ, ਇੱਕ ਪਾਸੇ ਸੰਗਤ ਨੂੰ ਬਾਹਰ ਕਢਾਉਣ ਵਾਲੀ ਸੀ। ਉਹ ਮੈਂਬਰ ਪਾਰਲੀਮੈਂਟ ਇੰਡੀਆ ਆਪਣੇ Punjab ਦੇ ਵਿੱਚੋਂ 1,97,000 ਤੋਂ ਵੱਧ ਵੋਟਾਂ ਲੈ ਕੇ ਪਹਿਲੇ ਨੰਬਰ ਤੇ ਆਇਆ, ਉਹਨੂੰ ਤੁਰੰਤ ਸਹੁੰ ਚੁਕਾਉਣੀ ਚਾਹੀਦੀ ਹੈ। ਜੇ ਆਰਟੀਕਲ 75 ਦੇ ਮੁਤਾਬਕ ਉਹਦਾ ਜਮਹੂਰੀਅਤ ਹੱਕ ਬਣਦਾ ਕਿ ਉਹ ਸਹੁੰ ਚੁੱਕੇ। ਤੇ ਨਾਲ ਹੀ ਅਸੀਂ ਇਹ ਵੀ ਕਹਿੰਦੇ ਜਿਹੜੇ 32-32 ਸਾਲਾਂ ਤੋਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘ, ਉਹਨਾਂ ਨੂੰ ਭਾਈ ਜਗਤਾਰ ਸਿੰਘ ਹਵਾਰਾ ਸਾਡੀ ਕੌਮ ਦਾ ਜਥੇਦਾਰ ਸਮੇਤ ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਇਹ ਅਸੀਂ ਅੱਜ ਮੈਮੋਰੰਡਮ ਦਿੱਤਾ ਤੇ ਮਹਾਰਾਜ ਕਿਰਪਾ ਕਰਨਗੇ।
ਕੀ ਲੱਗਦਾ ਜਸਕਰਨ ਸਿੰਘ ਜੀ, ਜਿਸ ਤਰ੍ਹਾਂ ਹਾਲਾਂਕਿ ਹੋਰ ਵੀ ਸੀਟਾਂ ਤੇ Punjab ਦੀਆਂ ਤੇ ਪੰਥਕ ਜੋ ਬੰਦੇ ਖੜੇ ਹੋਏ ਸੀ, ਪਰ ਦੋ ਹੀ ਸੀਟਾਂ ਖਡੂਰ ਸਾਹਿਬ ਔਰ ਫਰੀਦਕੋਟ ਹਲਕੇ ਤੋਂ ਜਿੱਤਦੇ ਨੇ, ਔਰ ਜਦੋਂ ਜਿੱਤ ਪ੍ਰਾਪਤ ਹੋ ਜਾਂਦੀ ਤੇ ਇਹ ਇੱਕ ਮਾਹੌਲ ਸਿਰਜਿਆ ਜਾਂਦਾ ਕਿ ਇਸ ਤਰ੍ਹਾਂ ਦੇ ਆਦਮੀਆਂ ਦੇ ਆਉਣਾ ਇੱਕ ਰਾਜਨੀਤੀ ਲਈ ਔਰ ਖਾਸ ਕਰਕੇ ਜੋ Punjab ਲਈ, Punjab ਦੇ ਮਾਹੌਲ ਲਈ ਉਹਨਾਂ ਨੂੰ ਖਤਰਾ ਦੱਸਿਆ ਜਾ ਰਿਹਾ ਔਰ ਰਾਜਨੀਤੀ ਲਈ ਖਤਰਾ ਦੱਸਿਆ ਜਾ ਰਿਹਾ।
ਜੇ ਮੋਦੀ ਸਾਹਿਬ ਜਿੱਤ ਜਾਣ ਤੇ ਅਮਿਤ ਸ਼ਾਹ ਜੀ ਜਿੱਤ ਜਾਣ, ਜਿਨ੍ਹਾਂ ਨੇ ਗੋਧਰਾ ਕਾਂਡ ਕੀਤਾ, ਮੁਸਲਮਾਨ ਕੌਮ ਦੀ ਨਸਲਕੁਸ਼ੀ ਕੀਤੀ ਹੈ, ਤੇ ਜੇ ਕਾਂਗਰਸ ਵਾਲੇ ਜਿੱਤ ਜਾਣ, ਉਹਨਾਂ ਦੇ MP 7 Punjab ਚੋਂ ਜਿੱਤ ਜਾਣ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ ਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ ਤੇ ਸਾਡੀ ਕੌਮ ਦੀ ਨਸਲਕੁਸ਼ੀ ਕੀਤੀ ਹੈ, ਉਹ ਤਾਂ ਕਹਿੰਦੇ ਆ ਇਹਨਾਂ ਦੇ ਨਾਲ ਸ਼ਾਂਤੀ ਹੈ। ਤੇ ਜਿਨ੍ਹਾਂ ਦਾ ਦਰਬਾਰ ਸਾਹਿਬ ਢਾਇਆ ਗਿਆ, ਗਲਾਂ 'ਚ ਟਾਇਰ ਪਾਏ ਗਏ, ਜੇਲ੍ਹਾਂ 'ਚ ਗਏ ਆ, ਫਾਂਸੀਆਂ ਤੇ ਚੜ੍ਹੇ, ਚਰਖੜੀਆਂ ਤੇ ਚੜ੍ਹੇ ਗਏ ਆ, ਤੇ ਸਰਸਮ ਧੱਕਾ ਕੀਤਾ, 750 ਕਿਸਾਨਾਂ ਦੀਆਂ ਜਾਨਾਂ ਲੈ ਲਈਆਂ, ਤੇ ਉਹ ਤਾਂ ਕਹਿੰਦੇ ਹਾਰਡ ਲਾਈਨਰ ਹੈ। ਇਸ ਕਰਕੇ ਅਸੀਂ ਹਾਰਡ ਲਾਈਨਰ ਨਹੀਂ ਆ। ਜਿਹੜੇ ਇਹਨਾਂ ਨੂੰ ਅੰਦਰ ਕਰਨ ਵਾਲੇ ਆ, ਦਰਬਾਰ ਸਾਹਿਬ ਢਾਉਣ ਵਾਲੇ ਆ, ਸੰਤ ਭਿੰਡਰਾਂ ਵਾਲੇ ਨੂੰ ਭਸਮਾਸੁਰ ਦੈਂਤ ਕਹਿਣ ਵਾਲੇ ਆ, ਤੇ ਅਡਵਾਨੀ ਨੇ ਕਿਤਾਬ ਲਿਖਤੀ ਮਾਈ ਕੰਟਰੀ ਮਾਈ ਲਾਈਫ, ਮੇਰਾ ਦੇਸ਼ ਮੇਰੀ ਜ਼ਿੰਦਗੀ, ਇੰਦਰਾ ਗਾਂਧੀ ਦੇਰ ਨਾਲ ਕੀਤਾ ਦਰੁਸਤ ਫੈਸਲਾ, ਉਹ ਸਾਰੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਤੇ ਅੰਮ੍ਰਿਤਪਾਲ ਜਿਹੜੇ ਜਿੱਤੇ ਉਹ ਸੱਚ ਦੀ ਜਿੱਤ ਹੋਈ ਹੈ ਤੇ ਝੂਠ ਦੀ ਹਾਰ ਹੋ ਗਈ ਹੈ। ਇਸ ਕਰਕੇ ਸੱਚ ਨੂੰ ਹੁਣ ਆਪਣਾ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੀਦਾ। ਤੇ ਇਹ ਜਿਹੜੀ ਹੈ ਜਿਹੜੀ ਰਵਾਇਤ ਹੈ, ਇਹਨੂੰ ਐਂ ਡੱਕੀ ਰੱਖਣਾ ਜੇਲ੍ਹ 'ਚ, ਇਦੋਂ ਵੱਡਾ ਜੁਰਮ ਕੋਈ ਹੋ ਨਹੀਂ ਸਕਦਾ। ਮੈਂ ਅਮਰੀਕਾ, ਕੈਨੇਡਾ, ਜਰਮਨ, ਫਰਾਂਸ ਸਾਰਿਆਂ ਨੂੰ ਕਹਿਣਾ ਤੇ ਦਖਲਅੰਦਾਜ਼ੀ ਦੇ ਕੇ National Human Rights Commission, Amnesty International, ਸਾਰੀਆਂ ਜਥੇਬੰਦੀਆਂ ਆਵਾਜ਼ ਉਠਾਉਣ ਕਿ ਅੰਮ੍ਰਿਤਪਾਲ ਉਹ ਰਿਹਾ ਹੋਣ ਤੇ ਭਾਈ ਸਰਬਜੀਤ ਸਿੰਘ ਜੀ ਨੇ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖੀ ਆ, ਉਹ ਪੰਥ ਤੇ ਕੌਮ ਦੀ ਗੱਲ ਇੰਡੀਅਨ ਪਾਰਲੀਮੈਂਟ ਦੇ ਵਿੱਚ ਕਰਨ।
ਕਿ Punjab ਸਰਕਾਰ ਨੂੰ ਇਸ ਮਾਮਲੇ 'ਚ ਅੱਗੇ ਨਹੀਂ ਆਉਣਾ ਚਾਹੀਦਾ ਕਿ ਹੁਣ ਜਿੱਤ ਚੁੱਕਿਆ ਨੁਮਾਇੰਦਾ ਜਾਂ ਉਸ ਤੋਂ ਕਿਸ ਤਰ੍ਹਾਂ NSA ਹਟਾਉਣਾ ਵਾ?
ਹਾਂ ਜੀ, Punjab ਸਰਕਾਰ, ਭਗਵੰਤ ਮਾਨ ਸਰਕਾਰ ਤੇ BJP RSS ਦੀ ਸਰਕਾਰ, ਸੈਂਟਰ ਤੇ ਆਪਣੇ Punjab ਦੀ ਸਰਕਾਰ ਨੇ ਮਿਲ ਕੇ ਹੀ ਇੱਕ ਹੀ ਮਿਲੀ ਭੁਗਤ ਨਾਲ ਜੇਲ੍ਹ ਵਿੱਚ ਰੱਖਿਆ ਤੇ Punjab ਸਰਕਾਰ ਦੀ ਵੀ ਡਿਊਟੀ ਬਣਦੀ ਹੈ ਕਿ ਤੁਰੰਤ ਉਹਨੂੰ NSA ਵਾਪਸ ਲੈ ਕੇ ਉਹਨੂੰ ਤੁਰੰਤ ਆਪਣੀ ਸਹੁੰ ਚੁਕਾਉਣੀ ਚਾਹੀਦੀ ਹੈ ਤੇ ਆਪਣੇ ਪੰਥ ਕੌਮ ਦਾ ਕੰਮ ਕਰਨਾ ਚਾਹੀਦਾ। ਜਿਹੜੇ ਆਸਾਂ ਨਾਲ ਲੋਕਾਂ ਨੂੰ ਚੁਣਿਆ, ਉਹਦੇ ਤੇ ਪੂਰਾ ਉਤਰਿਆ ਜਾਵੇ।
ਮਾਤਾ ਪਿਤਾ ਨਾਲ ਕੋਈ ਗੱਲ ਹੋਈ ਆ ਕਿ ਅੱਜ ਰਾਸ਼ਟਰਪਤੀ ਨੂੰ ਮਿਲਣ ਜਾ ਰਹੇ ਆ ਜਾਂ?
ਇਹ ਤਾਂ ਸਾਡਾ ਫਰਜ਼ ਬਣਦਾ। ਹਾਂ, ਇੱਕ ਮਾਤਾ ਪਿਤਾ ਨੂੰ ਅਸੀਂ ਕੋਈ ਅਹਿਸਾਨ ਥੋੜ੍ਹੀ ਕਰਨਾ, ਇਹ ਤਾਂ ਸਾਡੀ ਡਿਊਟੀ ਹੈ ਸਾਰਿਆਂ ਨੂੰ ਉੱਠ ਕੇ, ਜਿਵੇਂ ਜਵਾਰ ਭਾਟਾ ਉੱਠੀਦਾ, ਉਹ ਸਾਰਿਆਂ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ। ਜਿਵੇਂ Jaspreet Singh advocate, attorney general America ਦੇ ਵਿੱਚ ਉਹ ਰਾਸ਼ਟਰਪਤੀ ਉਪ ਨੂੰ ਮਿਲ ਰਹੇ ਹੈ ਟਾਈਮ ਲੈ ਕੇ ਤੇ ਉਹ ਸਾਰਾ ਕੁਝ ਕਰ ਰਹੇ ਹੈ।
ਅਮਰੀਕਾ ਦੇ ਵਿੱਚ ਉਹ ਮਿਲੇ ਆ, ਹਾਂ, ਕਮਲਾ ਹੈਰਿਸ ਨੂੰ ਮਿਲੇ।
ਇਸੇ ਤਰੀਕੇ ਸਾਡੀਆਂ ਸਾਰੀਆਂ ਸੰਸਥਾਵਾਂ ਬਾਹਰਲੇ ਦੇਸ਼ਾਂ ਦੀ ਕੌਮਾਂਤਰੀ ਦਬਾਅ ਪਾਉਣਗੇ, ਅੰਮ੍ਰਿਤਪਾਲ ਅਵੱਸ਼ ਆਉਣਗੇ।
ਕੀ ਲੱਗਦਾ ਕਿ ਜਿਸ ਤਰ੍ਹਾਂ ਪਹਿਲਾਂ ਨਾਲ ਅਗਰ ਬਾਹਰ ਤੋਂ
ਇਹ ਦੋ ਕੈਂਡੀਡੇਟ ਜਿੱਤਣ ਨਾਲ Punjab ਦੇ ਵਿੱਚ ਸ਼ਾਂਤੀ ਆ ਗਈ ਹੈ, ਮਾਹੌਲ ਵਧੀਆ ਬਣ ਜੂਗਾ।
ਜੀ, ਸਾਡੇ ਨਾਲ ਐਡਵੋਕੇਟ ਵੀ ਜੋ ਮੌਜੂਦ ਨੇ, ਸਰ ਗੱਲਬਾਤ ਕਰਾਂਗੇ। ਕੀ ਇਹੋ ਜਿਹਾ ਕੋਈ ਪ੍ਰਾਵਧਾਨ ਮੀਨਸ ਕਿ ਹੈਗਾ ਵਾ ਕਿ ਜਿਸ ਤਰੀਕੇ ਨਾਲ ਉਹ ਜਿੱਤ ਚੁੱਕੇ ਨੁਮਾਇੰਦੇ ਆ ਕਿ ਜੋ ਬਾਹਰ ਸਕਣ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਗੱਲ ਕਹਿਣਾ ਚਾਹੁੰਦਾ ਹੈਗਾ ਵੀ ਜਿਹੜਾ ਫਾਲਸ ਕੇਸ NSA ਲਾ ਕੇ Punjab ਗੌਰਮੈਂਟ ਦੀ ਮਦਦ ਦੇ ਨਾਲ ਜਿਹੜਾ ਸੈਂਟਰ ਨੇ NSA ਲਾਈ ਹੈ, ਉਹ ਬਿਲਕੁਲ ਬੇਬੁਨਿਆਦ ਹੈਗੀ। ਜਦੋਂ NSA made out ਹੁੰਦੀ ਹੈ, NSA ਦੇ ਵਿੱਚ ਕੋਈ ਵੀ ਬੰਦਾ ਅੰਦਰ ਜਾਂਦਾ ਹੈਗਾ, ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਇੱਕ ਕਮੇਟੀ ਬਣਦੀ ਹੈ। ਕਮੇਟੀ ਨੇ ਆਪਣੀ ਰਿਪੋਰਟ, ਉਹ ਕਮੇਟੀ 7 ਮੈਂਬਰੀ ਹੋ ਸਕਦੀ ਹੈ, ਉਹ 11 ਮੈਂਬਰੀ ਹੋ ਸਕਦੀ ਹੈ, ਉਹ 21 ਮੈਂਬਰੀ ਵੀ ਹੋ ਸਕਦੀ ਹੈ। ਉਹਨੇ 3 ਹਫ਼ਤਿਆਂ ਤੋਂ ਲੈ ਕੇ 3 ਮਹੀਨਿਆਂ ਦੇ ਵਿੱਚ ਇੱਕ ਰਿਪੋਰਟ ਪੇਸ਼ ਕਰਨੀ ਹੈ ਵੀ what is the reason for the NSA। ਤਾਂ ਉਹ ਕਲੈਰਿਟੀ ਹੋਣੀ ਮਸਟ ਸੀਗੀ। ਇੱਕ ਸਾਲ ਤੋਂ ਵੱਧ ਸਮਾਂ ਲੈ ਰਿਹਾ, ਉਹ NSA extend ਵੀ ਕਰਤੀ, ਪਰ ਅੱਜ ਤੱਕ ਇਹ ਕਾਰਨ ਨਹੀਂ ਆਇਆ ਹੈਗਾ ਵੀ ਅੰਮ੍ਰਿਤਪਾਲ ਜੀਆਂ ਦੇ ਖਿਲਾਫ NSA ਕਿਉਂ ਮੇਡ ਕੀਤੀ ਗਈ, ਕਿਉਂ ਮੇਡ ਆਊਟ ਕੀਤੀ ਗਈ, ਕੀ ਉਹਨਾਂ ਤੋਂ ਵੈਪਨ ਫੜਿਆ ਗਿਆ, ਕੀ ਉਹਨਾਂ ਤੋਂ ਦਸਤਾਵੇਜ਼ ਫੜੇ ਗਏ, ਕਿਉਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ। ਇੱਕ ਸਿੱਖ ਪ੍ਰਚਾਰਕ ਜਿਹੜਾ ਨਸ਼ਿਆਂ ਦੇ ਖਿਲਾਫ ਗੱਲ ਕਰਦਾ, ਸਿੱਖੀ ਨੂੰ ਪ੍ਰਮੋਟ ਕਰ ਰਿਹਾ, ਧੀਆਂ ਭੈਣਾਂ ਦੀ ਇੱਜ਼ਤ ਦੀ ਗੱਲ ਕਰ ਰਿਹਾ, ਸਮਾਜ ਦੇ ਵਿੱਚ ਜਿਹੜੇ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ ਜਿਹੜਾ ਭਾਈ ਸਾਹਿਬ ਪ੍ਰਚਾਰ ਕਰ ਰਹੇ ਸੀ, ਤੇ ਇਹ Punjab ਗੌਰਮੈਂਟ ਨੂੰ ਪਸੰਦ ਨਹੀਂ ਆਇਆ, ਸੈਂਟਰ ਗੌਰਮੈਂਟ ਨੂੰ ਪਸੰਦ ਨਹੀਂ ਆਇਆ। ਦੋਨਾਂ ਨੇ ਆਪਸੀ ਕਲਾਈਮੇਸੀ ਦੇ ਨਾਲ ਇਹ NSA made out ਕੀਤੀ ਆ ਤਾਂ ਕਿ ਜਿਹੜੀ ਸਿੱਖਾਂ ਦੀ ਜਿਹੜੀ ਉਹ ਅੱਗੇ ਪੀੜ੍ਹੀ ਅੱਗੇ ਆ ਰਹੀ ਸੀ, ਜਿਹੜੀ ਇੱਕ ਦਲੇਰ ਪੀੜ੍ਹੀ ਸੀਗੀ, ਜਿਹੜੇ ਸਾਡੇ ਯੂਥ ਉਹਨੂੰ ਸਾਡੇ ਭਾਈ ਸਾਹਿਬ ਨੂੰ ਦੇਖ ਕੇ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਸੀ, ਤਾਂ ਉਹਨਾਂ ਨੇ ਅੰਮ੍ਰਿਤਪਾਲ ਭਾਈ ਸਾਹਿਬ ਨੂੰ ਸਿਰਫ ਇਸ ਕਰਕੇ ਨਹੀਂ ਬੰਦ ਕੀਤਾ ਵੀ ਦੇਸ਼ ਨੂੰ ਖਤਰਾ ਹੈਗਾ।
ਉਹਨਾਂ ਨੂੰ ਇਸ ਗੱਲ ਦਾ ਖਤਰਾ ਵੀ ਭਾਈ ਅੰਮ੍ਰਿਤਪਾਲ ਨੂੰ ਦੇਖ ਕੇ ਹੋਰ ਕਿੰਨੇ ਕੁ ਅੰਮ੍ਰਿਤਪਾਲ ਪੈਦਾ ਹੋਣਗੇ। ਇਸ ਕਰਕੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ, ਉਹ ਇਸ ਕਰਕੇ ਹੀ ਬੈਠੇ ਨੇ ਵੀ ਕੋਈ ਹੋਰ ਬੰਦਾ ਕੋਸ਼ਿਸ਼ ਨਾ ਕਰ ਸਕੇ ਵੀ ਤੁਹਾਨੂੰ ਜੇਲ੍ਹ ਤਾਂ ਜੇਲ੍ਹ, ਤੁਹਾਨੂੰ ਤੁਹਾਡੀ ਸਟੇਟ ਦੇ ਵਿੱਚ ਵੀ ਚਾਰ ਸਟੱਟ ਪਾ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਊਗਾ, ਤੁਹਾਡੀ ਕੋਈ ਮਿਲਣੀ ਕਰਨ ਨਹੀਂ ਆ ਸਕਦਾ। ਇਹਨਾਂ ਨੂੰ ਇਸ ਗੱਲ ਦਾ ਭਲੀ ਭਾਤੀ ਪਤਾ ਸੈਂਟਰ ਗਵਰਨਮੈਂਟਸ ਨੂੰ। ਜਦੋਂ ਬੰਦਾ ਜੇਲ੍ਹ ਦੇ ਵਿੱਚ ਹੁੰਦਾ, ਜਦੋਂ ਬੰਦਾ ਇੱਕ ਕਿਸੇ ਗੱਲ ਬਿਨਾਂ ਕਿਸੇ ਕਾਰਨ ਤੋਂ ਕੋਈ ਸਜ਼ਾ ਭੁਗਤ ਰਿਹਾ ਹੁੰਦਾ ਤੇ ਉਹਨੂੰ ਜਦੋਂ ਤੱਕ ਕੋਈ ਮਿਲਣ ਨਹੀਂ ਜਾ ਸਕਦਾ, ਉਹਨੂੰ ਮਿਲਣ ਵਾਸਤੇ ਮਾਤਾ ਪਿਤਾ ਨੂੰ, ਉਹਦੇ ਮਾਤਾ ਪਿਤਾ ਨੂੰ ਮਿਲਣ ਵਾਸਤੇ ਕਿਸੇ ਪਰਮਿਸ਼ਨ ਦੀ ਲੋੜ ਹੁੰਦੀ ਆ, ਤਾਂ ਉਹ ਬੰਦਾ ਕਿੰਨਾ ਡੀਮੋਰਲਾਈਜ਼ ਹੁੰਦਾ ਤੇ ਉਹਨੂੰ ਦੇਖ ਕੇ ਜਿਹੜੀ ਆਉਣ ਵਾਲੀ ਪੀੜ੍ਹੀ ਆ, ਸੱਚ ਹੱਕ ਤੇ ਚੱਲਣ ਦੀ ਹੁੰਦੀ ਆ, ਉਹ ਆਪਣਾ ਰਸਤਾ ਬਦਲ ਲੈਂਦੀ ਹੈ। ਇਸ ਕਰਕੇ ਸਿਰਫ ਅੰਮ੍ਰਿਤਪਾਲ ਭਾਈ ਸਾਹਿਬ ਨੂੰ ਰੱਖਣ ਦਾ ਇਹੀ ਕਾਰਨ ਹੈ ਵੀ ਜਿਹੜੀ ਸਿੱਖਾਂ ਦੀ ਦਲੇਰੀ ਖਤਮ ਕੀਤੀ ਜਾ ਸਕੇ, ਸਿੱਖ ਕੌਮ ਨੂੰ ਖਤਮ ਕੀਤਾ ਜਾ ਸਕੇ। ਪਰ ਇਹ ਸੈਂਟਰ ਗਵਰਨਮੈਂਟ ਭੁੱਲ ਚੁੱਕੀ ਹੈ। ਸਾਡੇ ਭਗਵੰਤ ਮਾਨ ਸਾਹਿਬ ਨੇ, ਚਲੋ ਸਾਡੇ ਸੀਐਮ ਨੇ, ਅਸੀਂ ਸੀਐਮ ਦੀ ਕਦਰ ਕਰਦੇ ਹਾਂ, ਅਸੀਂ ਸੀਐਮ ਨੂੰ ਸਾਹਿਬ ਕਹਿੰਦੇ ਹਾਂ, ਪਰ ਜੋ ਭਗਵੰਤ ਮਾਨ ਕਰ ਰਿਹਾ with the clemency of the centre government, BJP government, ਇਹ ਸਰਾਸਰ ਗਲਤ ਹੋ ਰਿਹਾ। Baseless case, false case registered against Amritpal. ਮੈਂ ਕਹਿੰਦਾ, what is the reason of the NSA? ਇੱਕ ਇੱਕ ਕਾਰਨ ਇਹ 1.5 ਸਾਲ ਦੇ ਵਿੱਚ ਕਾਰਨ ਨਹੀਂ ਦੇ ਸਕੇ ਵੀ ਐਨਐਸਏ ਨੂੰ ਐਕਸਟੈਂਡ ਕਿਉਂ ਕੀਤਾ ਗਿਆ ਜਾਂ ਐਨਐਸਏ ਕਿਉਂ ਮੇਡ ਆਊਟ ਕੀਤੀ ਗਈ ਹੈ। ਇਸ ਕਰਕੇ ਅੱਜ ਉਹਨਾਂ ਨੂੰ ਖਡੂਰ ਸਾਹਿਬ ਦੀ ਜਨਤਾ ਨੇ 2 ਲੱਖ ਵੋਟ ਨਾਲ ਜਿਤਾਇਆ। ਇਹ ਸਾਬਤ ਕਰਤਾ ਵੀ ਅੰਮ੍ਰਿਤਪਾਲ ਗਲਤ ਨਹੀਂ ਹੈਗਾ, ਮੌਕੇ ਦੀਆਂ ਸਰਕਾਰਾਂ ਗਲਤ ਨੇ। ਹੁਣ ਉਹਨਾਂ ਦਾ ਫੰਡਾਮੈਂਟਲ ਰਾਈਟ ਹੈ, ਆਰਟੀਕਲ 75 76 ਦੇ ਅਕੋਰਡਿੰਗ ਉਹ ਸਹੁੰ ਚੁੱਕੋ ਸਮਾਰੋਹ ਦੇ ਵਿੱਚ ਆਉਣੇ ਚਾਹੀਦੇ ਨੇ। ਜਦੋਂ ਦੇਸ਼ ਦੇ ਹਰ ਸਾਰੇ ਮੈਂਬਰ ਪਾਰਲੀਮੈਂਟ ਦੀ ਸਹੁੰ ਚੁੱਕਣਗੇ ਤਾਂ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਵੀ ਹੋਣੇ ਚਾਹੀਦੇ ਨੇ ਤੇ ਉਹਨਾਂ ਤੋਂ ਐਨਐਸਏ ਹਟਾ ਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਜਿਹੜਾ ਕੇਸ ਸੀ, ਸਿੰਪਲ ਕੇਸ ਸੀਗਾ, ਇੱਕ ਸਿੰਘ ਨੂੰ ਪੁਲਿਸ ਚੱਕ ਲੈਂਦੀ ਹੈ। ਹੁਣ ਇੱਕ ਸਿੰਘ ਨੂੰ ਪੁਲਿਸ ਨੇ ਚੱਕ ਲਿਆ ਤਾਂ ਇੱਕ ਸਿੰਘ ਉਹਨੂੰ ਛੁਡਾਉਣ ਲਈ ਚਲਾ ਗਿਆ ਤਾਂ ਐਨਐਸਏ ਮੇਡ ਆਊਟ ਹੋ ਗਈ। ਇੱਥੇ ਕਿੰਨੇ ਕਿੰਨੇ ਅਸੀਂ ਦੇਖੇ, ਪੁਜਾਰੀ ਦੇਖੇ ਨੇ, ਜਿਹੜੇ ਸਾਧ ਦੇਖੇ ਨੇ, ਬੰਬ ਦੇ ਕੇਸਾਂ ਦੇ ਵਿੱਚ ਸਜ਼ਾਵਾਂ ਕੱਟ ਕੇ ਦੁਬਾਰੇ ਉਹਨਾਂ ਨੂੰ ਟਿਕਟਾਂ ਦੇ ਨਾਲ ਨਵਾਜਿਆ ਜਾਂਦਾ, ਉਹਨਾਂ ਨੂੰ ਜ਼ੈਡ ਸਿਕਿਉਰਿਟੀ ਦਿੱਤੀ ਜਾਂਦੀ ਹੈ। ਦਿੱਲੀ ਵਰਗੀ ਰਾਜਧਾਨੀ ਦੇ ਵਿੱਚ ਉਹਨਾਂ ਨੂੰ ਵੱਡੀਆਂ ਵੱਡੀਆਂ ਕੋਠੀਆਂ ਦਿੱਤੀਆਂ ਜਾਂਦੀਆਂ, ਨੌਕਰ ਚਾਕਰ ਦਿੱਤੇ ਜਾਂਦੇ ਆ। ਇਸ ਕਰਕੇ central governments always against the Sikhs.